ਚੈੱਕ ਕਰਾਓਗੇ ਤਾਂ ਇਹ ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲ ਆ ਚੁੱਕੇ ਆ ਤੇ ਉਹਦਾ ਨਤੀਜਾ ਅਸੀਂ ਦੇਖ ਰਹੇ ਹਾਂ, ਕੈਂਸਰ, ਕਾਲੇ ਪੀਲੀਏ, ਅਟੈਕ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ। ਬੱਚਾ ਸਾਡੇ ਪੈਦਾ ਹੋਣੋਂ ਹਟ ਗਿਆ। ਆਪਾਂ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ ਆਈਵੀਐਫ ਸੈਂਟਰਾਂ ਦੇ ਵਿੱਚ। ਇਹ ਤੁਸੀਂ ਦੇਖੋਗੇ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ, ਜਿਵੇਂ ਸਾਡੇ ਗਾਹਾਂ ਵਾਲੇ ਜਵਾਕ ਹੈ, ਇਹਨਾਂ ਦੇ ਤਾਂ ਗਾਹਾਂ ਜਵਾਕ ਹੀ ਨਹੀਂ ਪੈਦਾ ਹੋਣੇ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਪੰਜਾਬ ਦੇ ਵਿੱਚ ਬਣੀ ਜਾਂਦੇ ਆ। ਆ ਮੇਰੇ ਕੋਲ ਅਭੀ ਬੈਠਾ ਮੁੰਡਾ ਮਾਨਸਾ ਵਾਲਾ, ਇਹ ਹੁਣੀ ਦੱਸ ਰਿਹਾ ਸੀ, ਇਹਨੂੰ ਬਿਮਾਰੀ ਨਹੀਂ ਸਮਝ ਲੱਗ ਰਹੀ ਕਿਹੋ ਜਿਹੀ ਬਿਮਾਰੀ ਹੈ। ਇਹਦੇ ਬੈਠੇ ਬੈਠੇ ਦੇ ਲੱਤਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ। ਜਿਹੜੇ ਡਾਕਟਰਾਂ ਨੂੰ ਵੀ ਸਮਝ ਨਹੀਂ ਪੈ ਰਹੀ ਬਿਮਾਰੀਆਂ ਸਾਨੂੰ ਕਿਹੜੀਆਂ ਲੱਗ ਰਹੀਆਂ ਨੇ, ਔਰ ਉਹਦੇ ਬਾਰੇ ਅਸੀਂ ਚਿੰਤਤ ਨਹੀਂ ਆ, ਨਾ ਸਾਡੇ ਸਿਆਸੀ ਬੰਦੇ ਚਿੰਤਤ ਆ। ਉਹਦਾ ਇਹੀ ਸੋਚੀ ਜਾਂਦੇ ਆ ਵੀ ਅਸੀਂ ਕੁਰਸੀ ਤੇ ਕਿਵੇਂ ਬੈਠਣਾ ਜਾਂ ਅਸੀਂ ਆਪਣੀ ਕੁਰਸੀ ਨੂੰ ਕਿਵੇਂ ਬਚਾ ਕੇ ਰੱਖਣਾ। ਜਿੰਨੀਆਂ ਵੀ ਪੰਜਾਬ ਮਾਰੂ ਨੀਤੀਆਂ ਨੇ, ਸੈਂਟਰ ਦੀਆਂ ਰੱਖ ਲਓ, ਏਜੰਸੀਆਂ ਦੀਆਂ ਰੱਖ ਲਓ, ਸਾਰੀਆਂ ਪੰਜਾਬ 'ਚ ਲਾਗੂ ਹੋ ਰਹੀਆਂ ਨੇ। ਆਪਾਂ ਚੁੱਪ ਆ, ਨਹੀਂ ਆਪਾਂ ਨੂੰ ਪਤਾ। ਸਿੱਖਿਆ ਨੀਤੀ ਬਹੁਤ ਖਤਰਨਾਕ ਨੀਤੀ ਹੈ। ਕਿਸੇ ਸੱਭਿਅਤਾ ਨੂੰ, ਕਿਸੇ ਕੌਮ ਨੂੰ ਜਦੋਂ ਖਤਮ ਕਰਨਾ ਤਾਂ ਉਹਦੀ ਸਿੱਖਿਆ ਦੇ ਉੱਤੇ ਕੰਟਰੋਲ ਕੀਤਾ ਜਾਂਦਾ ਹੈ। ਅੰਗਰੇਜ਼ਾਂ ਨੇ ਵੀ ਇਹੀ ਕੀਤਾ ਸੀ। ਇਸ ਵੇਲੇ ਨਵੀਂ ਸਿੱਖਿਆ ਨੀਤੀ, ਨਿਊ ਐਜੂਕੇਸ਼ਨ ਪਾਲਿਸੀ ਕਹਿੰਦੇ ਆ ਜਿਹਨੂੰ, 2020 ਵਾਲੀ, ਉਹ ਪੰਜਾਬ ਦੇ ਵਿੱਚ ਭਗਵੰਤ ਸਰਕਾਰ ਨੇ ਲਾਗੂ ਕਰਤੀ ਕੇਂਦਰ ਦੇ ਕਹਿਣ ਤੇ। ਜਿੰਨੇ ਦੱਖਣ ਦੇ ਸੂਬੇ ਆ, ਮੈਂ ਉਹਨਾਂ ਸੂਬਿਆਂ 'ਚ ਵੀ ਗਿਆ, ਤਾਮਿਲਨਾਡੂ, ਕਰਨਾਟਕਾ, ਕੇਰਲਾ, ਤੇਲੰਗਾਨਾ, ਆਂਧਰਾ, ਪੱਛਮੀ ਬੰਗਾਲ ਦੀ ਆਪਾਂ ਗੱਲ ਕਰ ਲਈਏ, ਉਹਨਾਂ ਨੇ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ, ਪਰ ਇੱਥੇ ਲਾਗੂ ਹੋ ਗਈ ਆ। ਆਪਾਂ ਨੂੰ ਕੋਈ ਪਰਵਾਹ ਨਹੀਂ। ਕੱਲ੍ਹ ਦੀ ਗੱਲ, ਐਮ.ਕੇ. ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਉਹਨੇ ਜਿਹੜਾ ਬਜਟ ਪੇਸ਼ ਕਰਨਾ, ਉਹਨਾਂ ਨੇ ਬਜਟ ਦਾ ਸੈਸ਼ਨ ਚੱਲਣਾ ਉਹਨਾਂ ਦਾ, ਤਾਂ ਉਹਦੇ ਉੱਤੇ ਜਿਹੜਾ ਰੁਪਈਆ ਲਿਖਿਆ ਹੁੰਦਾ, ਉਹ ਰੁਪਈਆ ਉਹਨਾਂ ਨੇ ਆਪਣੀ ਬੋਲੀ 'ਚ ਲਿਖ ਲਿਆ। ਸਾਡੇ ਇੱਥੇ ਜਬਰੀ ਹਿੰਦੀ ਨੂੰ ਮੜ੍ਹਿਆ ਥੋਪਿਆ ਜਾ ਰਿਹਾ ਸੀ। ਕੋਈ ਬੋਲੀ ਦਾ ਵਿਰੋਧ ਨਹੀਂ ਕਰਦੇ, ਕੋਈ ਬੋਲੀ ਮਾੜੀ ਨਹੀਂ ਹੈ, ਸਾਰੀਆਂ ਬੋਲੀਆਂ ਸਤਿਕਾਰਯੋਗ ਹੈ, ਪਰ ਪੰਜਾਬ ਦੇ ਵਿੱਚ ਪੰਜਾਬੀ ਨੂੰ ਮਾਰਨਾ ਤੇ ਉਹਦੇ ਲਈ ਅਸੀਂ ਚੁੱਪ ਹੈ। ਪੰਜਾਬ ਦੇ ਵਿੱਚ ਪਾਣੀਆਂ ਜ਼ਹਿਰਾਂ ਪਾਤੀਆਂ, ਉਹਦੇ ਲਈ ਅਸੀਂ ਚੁੱਪ ਹਾਂ। ਸਾਡੇ ਦਰਿਆ ਜ਼ਹਿਰੀਲੇ ਕਰਤੇ, ਧਰਤੀ ਹੇਠਾਂ ਬੋਰ ਕਰਕੇ ਆਪਣੇ ਟ੍ਰਾਈਡੈਂਟ ਫੈਕਟਰੀ ਆ ਧੌਲੇ ਲੱਗੀ ਆ, ਉਹ ਸਾਰਾ ਪਾਣੀ ਜਿੰਨਾ ਧਰਤੀ ਹੇਠਾਂ ਬੋਰ ਕਰਕੇ ਜ਼ਹਿਰਾਂ ਪਾਈ ਜਾ ਰਹੇ ਆ। ਆ ਝੋਨਾ ਤੁਹਾਡਾ ਹਾਲਾਤ ਦੇਖੋ ਗਾਹਾਂ ਨੂੰ ਕੀ ਬਣਦੇ ਆ, ਇਹ ਨਹੀਂ ਚੱਕਣਾ ਕਿਸੇ ਨੇ। ਕਿੰਨਾ ਚਿਰ ਆਪਾਂ ਇਸ ਤਰ੍ਹਾਂ ਜੂਝੀ ਜਾਵਾਂਗੇ?
ਤੇ ਰਹਿੰਦਾ ਖੂੰਹਦਾ ਜਿਹੜੀ ਕਸਰ ਕੱਢੀ ਜਾ ਰਹੀ ਹੈ, ਜਿਹੜੀਆਂ ਤੁਹਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਲੜਨ ਵਾਲੀਆਂ ਧਿਰਾਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਲੋਕਾਂ 'ਚ ਵੀ ਇਹ ਤਾਂ ਜੀ ਰਾਹ ਰੋਕ ਲੈਂਦੇ ਆ ਜੀ, ਇਹ ਤਾਂ ਰੋਜ਼ ਝੰਡੇ ਡੰਡਾ ਪਾਈ ਰੱਖਦੇ ਆ ਜੀ, ਇਹ ਲੋਕਾਂ ਨੂੰ ਤੰਗ ਕਰਦੇ ਆ ਜੀ। ਕਾਰਨ ਕੀ ਵੀ ਜੇ ਜਥੇਬੰਦੀਆਂ ਪਾਸੇ ਹੋਣ ਤਾਂ ਪੰਜਾਬ ਨੂੰ ਦੱਬਣਾ ਸੌਖਾ ਹੈ। ਹੁਣ ਤੁਹਾਡਾ 25-26 ਹਜ਼ਾਰ ਕਿੱਲਾ ਪੰਜਾਬ ਦਾ ਸੜਕਾਂ 'ਚ ਰੁਕ ਗਿਆ, ਜਿਹੜੇ ਭਾਰਤਮਾਲਾ ਦੀਆਂ ਸੜਕਾਂ ਨੇ। ਨਵੀਆਂ ਰੇਲ ਦੀਆਂ ਲੀਹਾਂ ਤੇ ਸੜਕਾਂ ਹੋਰ ਕੱਢ ਰਹੇ, ਜਾਲ ਵਿਛਾ ਰਹੇ ਆ ਪੂਰੇ ਪੰਜਾਬ 'ਚ। ਜ਼ਮੀਨਾਂ ਤੁਹਾਡੀਆਂ ਘਟ ਰਹੀਆਂ ਨੇ, ਪੂਰੀ ਧਰਤੀ ਦੇ ਉੱਤੇ ਜ਼ਮੀਨ ਘਟ ਰਹੀ ਹੈ, ਜਿਹੜੀ ਉਪਜਾਊ ਜ਼ਮੀਨ ਆ, ਤੇ ਆਬਾਦੀ ਵੱਧ ਰਹੀ ਆ। ਹੁਣ ਇਹ ਬਹੁਤ ਚਿਰ ਦੇ ਅਸੀਂ ਲੋਕਾਂ ਨੂੰ ਕਹਿੰਦੇ ਆ ਰਹੇ ਹਾਂ ਵੀ ਭਾਈ ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਨਾ ਵੇਚੋ, ਨਹੀਂ ਸੁਣ ਰਹੇ ਲੋਕ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, 5 ਸਾਲ ਖੜ੍ਹ ਜਾਓ, ਆ ਲਿਖ ਲਿਓ ਗੱਲ ਮੇਰੀ, ਇਹ 5 ਸਾਲ ਪਹਿਲਾਂ ਬੋਲੀ ਹੋਈ ਗੱਲ ਆ ਮੇਰੀ। ਜ਼ਮੀਨਾਂ ਵਾਲੇ ਵੀ ਲੋਕੋ ਨਾ ਵੇਚੋ, ਤੇ ਰੇਟ ਦੇਖ ਲਓ ਕਿੱਥੇ ਵਗ ਗਏ। ਆ ਰਾਮਪੁਰੇ ਆਪਣੇ ਪੁਲ ਪੈਂਦਾ ਬਾਹਰਲਾ ਫਾਟਕਾਂ ਵਾਲਾ, 17 ਕਰੋੜ 60 ਲੱਖ ਦਾ ਕਿੱਲਾ ਵੇਚਿਆ ਬੰਦੇ ਨੇ। ਜਿੰਨੀ ਰਾਮਪੁਰੇ ਤੋਂ ਲੈ ਕੇ ਤਪੇ ਤੱਕ ਆਪਾਂ ਹਾਈਵੇ ਜਾਂਦੇ ਆ, ਦੋਨੇ ਪਾਸੇ ਸੜਕ ਦੇ ਆਪਣੇ ਜ਼ਿਮੀਂਦਾਰਾਂ ਨੇ ਜ਼ਮੀਨ ਵੇਚਤੀ, ਕਿਸੇ ਵਪਾਰੀ ਨੇ ਲੈ ਲਈ, ਕਿਸੇ ਦਲਾਲ ਨੇ ਲੈ ਲਈ, ਕਿਸੇ ਡਾਕਟਰ ਨੇ ਲੈ ਲਈ। ਇਹ 5 ਸਾਲ ਖੜ੍ਹ ਜਾਓ, ਜਿੰਨੇ ਹਾਈਵੇ ਆ, ਬਠਿੰਡਿਓਂ ਲੈ ਕੇ ਆਪਾਂ ਜ਼ੀਰਕਪੁਰ ਨੂੰ ਜਾਂਦੇ ਆ, ਬਠਿੰਡਿਓਂ ਅੰਮ੍ਰਿਤਸਰ ਨੂੰ ਜਾਂਦੇ ਆ, ਲੁਧਿਆਣਾ, ਜਲੰਧਰ, ਜਿੰਨੇ ਹਾਈਵੇ ਆ, ਸਾਰੇ ਹਾਈਵੇ ਦੇ ਉੱਤੇ ਦੋਨੇ ਪਾਸੇ ਤੁਹਾਨੂੰ ਬਿਲਡਿੰਗਾਂ ਹੀ ਬਿਲਡਿੰਗਾਂ, ਇਮਾਰਤਾਂ ਹੀ ਇਮਾਰਤਾਂ ਨਜ਼ਰ ਆਉਣਗੀਆਂ। ਕੋਈ ਕਲੋਨੀ ਕੱਟੀ ਗਈ ਆ, ਕੋਈ ਵੱਡੇ ਮਾਲ ਬਣ ਰਹੇ ਆ, ਕੋਈ ਦੁਕਾਨਾਂ ਬਣ ਰਹੀਆਂ, ਕੋਈ ਹਸਪਤਾਲ ਬਣ ਰਹੇ ਆ। ਫਰੰਟ ਆਪਾਂ ਸੜਕਾਂ ਦਾ ਵੇਚੀ ਜਾਂਦੇ ਆ, ਮਗਰੋਂ ਕਿਸੇ ਨੇ ਮੁੜ ਕੇ ਲੈਣੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਗੱਲ ਬਾਰ-ਬਾਰ ਦੁਹਰਾਉਣਾ ਕਿ ਪੈਸੇ ਦੀ ਬਾਈ ਕੋਈ ਕੀਮਤ ਨਹੀਂ ਆ। ਪੈਸੇ ਦੀ ਕੀਮਤ ਰੋਜ਼ ਘਟਦੀ ਹੈ, ਧਰਤੀ ਦੀ ਕੀਮਤ ਵੱਧ ਰਹੀ ਹੈ। ਸੋਨੇ ਦੀ ਗੱਲ ਆਪਾਂ ਕਰਦੇ ਹਾਂ, ਆਹ ਤੋਂ 6 ਮਹੀਨੇ ਪਹਿਲਾਂ ਸੋਨਾ ਕਿੰਨਾ ਕੀ ਰੇਟ ਸੀਗਾ? 70 ਰੁਪਏ, 70,000 ਨੂੰ। ਇਸ ਵੇਲੇ ਕੀ ਹੋ ਗਿਆ? 90,000 ਨੂੰ ਤੋਲਾ। 6 ਮਹੀਨਿਆਂ 'ਚ ਕੋਈ ਇੰਨੀ ਚੀਜ਼ ਵਧੂਗੀ? ਤਾਂ ਜ਼ਮੀਨ ਦੇ ਬਾਰੇ ਮੈਂ ਬਹੁਤ ਚਿਰ ਦਾ ਰੌਲਾ ਪਾਉਂਦਾ ਆ ਰਿਹਾ। ਮੈਂ ਪਹਿਲਾਂ ਵੀ ਤੁਹਾਡੇ ਪਿੰਡ ਵੋਟਾਂ ਵੇਲੇ ਗਿਆ ਸੀ, ਮੈਂ ਉਦੋਂ ਵੀ ਕਹਿ ਗਿਆ ਸੀ ਵੀ ਜ਼ਮੀਨਾਂ ਨਾ ਵੇਚੋ, ਜ਼ਮੀਨ ਦਾ ਕੋਈ ਵੀ ਕੀਮਤ ਦੇਣ ਨੂੰ ਤਿਆਰ ਹੋ ਜਾਣਗੇ, ਚਾਹੇ 100 ਕਰੋੜ ਮੰਗ ਲਓ, ਉਹ ਵੀ ਦੇ ਦੇਣਗੇ। ਪੈਸੇ ਦੇ ਕਾਗਜ਼ ਨੇ ਬਾਈ, ਪਤਾ ਨਹੀਂ ਕਦੋਂ ਸਵਾਹ ਬਣ ਜਾਣਾ। ਚਲੋ ਮੰਨ ਲਓ ਕੋਈ ਪੈਸਾ ਲਾਓਗੇ ਕਿੱਥੇ? ਹੁਣ ਬਾਹਲੇ ਬੰਦੇ ਕਹਿ ਦਿੰਦੇ ਆ ਬਾਈ ਇੱਥੇ ਮਹਿੰਗੀ ਵਿਕਦੀ ਆ ਤੇ ਗਾਹਾਂ ਹੋਰ ਬਣਾ ਲਾਂਗੇ। ਬਣਾਓਗੇ ਕਿੱਥੇ? ਹੈ ਹੀ ਨਹੀਂ ਜ਼ਮੀਨ, ਤਾਂ ਮਿਲਣੀ ਨਹੀਂ।
ਮੇਰੇ ਪਿੰਡ ਟਿੱਬਾ ਵੀ 50-52 ਲੱਖ ਨੂੰ ਹੋ ਗਿਆ।
ਰਾਜਸਥਾਨ 'ਚ ਸੀਗੀ ਜੀ, ਉਹ ਵੀ ਬੰਦ ਕਰਤੀ।
ਉਹ ਤਾਂ ਲੈਣ ਹੀ ਨਹੀਂ ਦਿੰਦੇ।
ਉੱਥੇ ਹੀ ਭੇਜਦੇ ਸੀ।
ਰਾਜਸਥਾਨ ਤੁਹਾਨੂੰ ਬੰਦ ਹੈ 1970 ਦੀ, ਤੁਸੀਂ ਲੈ ਨਹੀਂ ਸਕਦੇ। ਹਿਮਾਚਲ ਦੇ ਵਿੱਚ ਤੁਹਾਨੂੰ ਕਾਨੂੰਨ ਬਣਿਆ, ਕੋਈ ਜ਼ਮੀਨ ਨਹੀਂ ਲੈ ਸਕਦਾ, ਕੋਈ ਵੋਟ ਨਹੀਂ ਬਣਾ ਸਕਦੇ, ਕੋਈ ਨੌਕਰੀ ਨਹੀਂ ਲੈ ਸਕਦੇ। ਇਹੀ ਉੱਤਰਾਖੰਡ ਨੇ ਕਾਨੂੰਨ ਬਣਾਤਾ ਐਤਕੀ, ਉੱਥੋਂ ਦਾ ਮੁੱਖ ਮੰਤਰੀ ਆ ਪੁਸ਼ਕਰ ਧਾਮੀ, ਉਹਨੇ ਕਾਨੂੰਨ ਬਣਾਤਾ ਵੀ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਅਸੀਂ ਇਹ ਗੱਲ ਨੂੰ ਲੈ ਕੇ ਮੈਂ ਤੇ ਬਾਈ ਅਮਿਤੋਜ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਦੇ ਵਿੱਚ ਇੱਕ ਏਜੰਡਾ ਪੇਸ਼ ਕੀਤਾ ਸੀ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਹੋਣ, ਇਹਦੇ ਲਈ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ, ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਹੈ। ਪੰਜਾਬ ਦੇ ਵਿੱਚ ਜਿਹੜਾ ਬੰਦਾ ਜ਼ਮੀਨ ਲੈਣੀ ਚਾਹੁੰਦਾ ਬਾਹਰੋਂ ਆ ਕੇ, ਉਹ ਸ਼ਰਤਾਂ ਪੂਰੀਆਂ ਕਰੇ ਤਾਂ ਲੈ ਸਕੇ। ਹੁਣ ਇੱਥੇ ਕੀ ਹਾਲਾਤ ਹੋ ਰਹੇ ਆ? ਜਿਹੜਾ ਮਰਜ਼ੀ ਚੱਲਿਆ ਬੰਦਾ ਆ ਕੇ 10 ਦਿਨਾਂ ਦੇ ਵਿੱਚ ਵੋਟ ਵੀ ਬਣ ਜਾਂਦੀ ਹੈ, ਆਧਾਰ ਕਾਰਡ ਵੀ ਬਣ ਜਾਂਦਾ ਹੈ, ਜ਼ਮੀਨ ਵੀ ਲੈ ਲੈਂਦਾ। ਸਾਡੇ ਕੋਲੇ ਸਾਡੀ ਵਾਹੀਯੋਗ ਧਰਤੀ, ਸਾਡੀਆਂ ਨੌਕਰੀਆਂ, ਸਾਡੀ ਸੱਭਿਅਤਾ, ਸਾਡੀ ਬੋਲੀ, ਸਾਡੇ ਪਾਣੀ ਨਹੀਂ ਬਚਣੀ। ਪਤਾ ਨਹੀਂ ਪੰਜਾਬੀਆਂ ਨੂੰ ਕੀ ਇਹ ਬਿਮਾਰੀ ਪਈ ਆ। ਆ 10 ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਸ਼ਾਇਦ ਤੁਸੀਂ ਦੇਖੀ ਹੋਵੇ, ਮੇਰੇ ਪਿੰਡ ਦੀ ਵੀਡੀਓ ਹੈ। ਮੇਰਾ ਪਿੰਡ ਵੀ ਨਹਿਰ ਤੇ ਆ। ਨਹਿਰ ਭਰੀ ਵਗਦੀ ਹੈ, ਮੋਘਾ ਬੰਦ ਪਿਆ, ਨਾਲੇ ਖਾਲ ਨਹੀਂ ਕੱਢਣਾ, ਪਾਈਪਾਂ ਪਈਆਂ ਹੋਈਆਂ, ਢੱਕਣ ਖੋਲ੍ਹਣਾ ਇਕੱਲਾ। ਸਾਰਾ ਪਿੰਡ ਕਣਕ ਨੂੰ ਪਾਣੀ ਲਾਈ ਜਾਂਦਾ ਤੇ ਨਹਿਰ ਦਾ ਪਾਣੀ ਬੰਦ ਕਰੀ ਬੈਠੇ। ਅਸੀਂ ਆਪ ਹੀ ਪੰਜਾਬ ਦੇ ਵੈਰੀ ਬਣੇ ਬੈਠੇ ਹਾਂ। ਤੁਹਾਡੇ ਦਾ ਸ਼ਾਇਦ ਬੰਦਾ ਕਿੱਲ ਦਾ ਪਾਣੀ ਦੀ ਨਹਿਰੀ ਦੀ ਆਉਂਦਾ? ਆਉਂਦਾ ਪਾਣੀ ਵਧੀਆ ਆਉਂਦਾ?
ਹਾਂਜੀ, ਵਧੀਆ।
ਲਾਉਨੇ ਹੋ?
ਬਸ ਜੀ।
ਘੱਟ ਵੱਧ ਹੀ ਲਾਉਨੇ ਆ। ਕੋਈ ਗੱਲ ਨਹੀਂ, ਖੜ ਜਾਓ 4 ਸਾਲ।
ਉਹ ਟੀਕੇ ਵਾਲਾ ਕੰਮ ਜੀ ਹੋਇਆ ਪਿਆ ਜੀ। ਟੀਕੇ ਮਤਲਬ ਲੱਗ ਗਏ।
ਨਹੀਂ, ਖੜੋ 4 ਸਾਲ ਤੁਸੀਂ, ਜੇ ਨਾ ਇੱਥੇ ਪਾਣੀ ਪਿੱਛੇ ਕਤਲ ਹੋਇਆ ਕਰਨਗੇ ਜੰਮ ਚੱਲੇ ਹੋਏ।
ਜਿਹੜੇ ਪੁਰਾਣੇ ਆ ਜੀ, ਉਹੀ ਜਾਂਦੇ ਨੇ।
ਨਹੀਂ, ਉਹ ਅਸਲ ਹੁਣ ਮੈਂ ਮਾਨਸਾ ਤੁਹਾਡੇ ਜ਼ਿਲ੍ਹੇ ਦੇ ਵਿੱਚ ਹੀ ਲੋਕ ਸਭਾ ਦੇ ਵੋਟਾਂ 'ਚ ਇੱਕ ਪਿੰਡ 'ਚ ਬੋਲਿਆ। ਮੈਂ ਬੋਲ ਕੇ ਨਿਕਲਣ ਲੱਗਿਆ ਤੇ ਇੱਕ ਮੈਨੂੰ ਬਾਪੂ ਕਹਿੰਦਾ, "ਸ਼ੇਰਾ, ਤੈਨੂੰ ਨਹੀਂ ਵੋਟਾਂ ਪਾਟਾਂ ਪੈਂਦੀਆਂ।" ਮੈਂ ਗੱਲ ਕੀ ਹੋ ਗਈ? ਕਹਿੰਦਾ, "ਤੂੰ ਤਾਂ ਮੁਫਤ ਵਾਲੀਆਂ ਚੀਜ਼ਾਂ ਦੇ ਖਿਲਾਫ ਬੋਲੀ ਜਾਂਦਾ, ਸਾਨੂੰ ਤਾਂ ਲਾਈਟ ਮੁਫਤ ਹੋ ਗਈ।" ਮੈਂ ਬਾਪੂ, ਮੈਂ ਤੇਰੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਬੋਲਣ ਆਇਆ, ਮੈਂ ਅੱਜ ਦੀ ਨਹੀਂ ਗੱਲ ਕਰਨ ਆਇਆ। ਕਹਿੰਦਾ, "ਭੈਣ ਮਰਾ ਗਿਆ, ਭਵਿੱਖ ਖੜ ਕੇ ਗਾਹਾਂ ਦੇਖੀ ਉਹ ਕੀ ਹੁੰਦਾ, ਅੱਜ ਨਜ਼ਾਰੇ ਲੈਂਦੇ ਆ।" ਸਾਡੀ ਆਹ ਸੋਚ ਆ। ਅਸੀਂ ਕਹਿੰਦੇ ਅੱਜ ਸਾਨੂੰ ਦੇ ਦਿਓ ਯਾਰ, ਕੀ ਦਿੰਦੇ ਆ। ਹੁਣ ਮੋਟਰਾਂ ਦੇ ਬਿੱਲ ਲਾਤੇ ਬਾਦਲ ਨੇ, ਬੰਦ ਕਰਤੇ। ਤੁਸੀਂ ਛੱਡ ਕੇ ਨਹਿਰੀ ਪਾਣੀ ਦਾ ਖਿਆਲ ਲਾਗੇ ਪਾਣੀ ਖਿੱਚਣ ਥੱਲਿਓਂ। ਜੇ ਉਹਦੇ ਮੀਟਰ ਲੱਗਿਆ ਹੋਵੇ, ਯੂਨਿਟਾਂ ਮੱਚਦੀਆਂ ਹੋਣ, ਤਾਂ ਪੀਣ ਨੂੰ ਪਾਣੀ ਵੀ ਨਹੀਂ ਕੱਢਣਾ ਵੀ ਰਹਿਣ ਦਿਓ ਯਾਰ, ਯੂਨਿਟਾਂ ਮੱਚਣਗੀਆਂ, ਨਹਿਰ ਦਾ ਪਾਣੀ ਲਾਓ।
ਪਰ ਇਹ ਗੱਲ ਦੇ ਮੇਰੇ ਖਿਲਾਫ ਹੋ ਗਏ ਲੋਕ ਵੀ ਨਾ ਨਾ, ਜੇ ਇਹ ਬੰਦਾ ਕਿਤੇ ਕਾਮਯਾਬ ਹੋ ਗਿਆ, ਬਿੱਲ ਨਾ ਲਾ ਦੇ। ਹੁਣ ਮੈਂ ਤੁਹਾਨੂੰ ਗੱਲ ਦੱਸਦਾ, 18-19 ਹਜ਼ਾਰ ਕਰੋੜ ਦੇ ਘਾਟੇ 'ਚ ਆ ਬਿਜਲੀ ਬੋਰਡ, ਜਿਹੜਾ ਬਹੁਤ ਕਮਾਊ ਅਦਾਰਾ ਸੀ ਪੰਜਾਬ ਸਰਕਾਰ ਦਾ। ਹੁਣ ਜਦੋਂ ਇਹ ਬਿਲਕੁਲ ਪ੍ਰਾਈਵੇਟ ਹੋ ਗਿਆ, ਫਿਰ ਕਿੱਥੇ ਜਾਓਗੇ? ਮੀਟਰ ਤਾਂ ਤੁਹਾਡੇ ਚ ਪਾਣੇ ਲੱਗਣ ਲੱਗ ਗਏ। ਜਦੋਂ ਸਰਕਾਰ ਨੇ ਕਹਿਣਾ ਵੀ ਸਾਡੇ ਹੱਥ ਖੜੇ ਆ ਭਾਈ, 4 ਲੱਖ ਕਰੋੜ ਦਾ ਕਰਜ਼ਾ ਹੋਗਾ, ਲੱਖ ਕਰੋੜ ਦੀ ਆਮਦਨ ਹੈ, ਵੀ ਇਹ ਤਾਂ ਬਈ ਪ੍ਰਾਈਵੇਟ ਬੰਦਿਆਂ ਕੋਲ ਚਲਿਆ ਗਿਆ ਕੰਮ। ਹੁਣ ਮੋਬਾਈਲਾਂ 'ਚ ਤੁਹਾਨੂੰ ਕੀ ਸੀਗਾ? ਮੋਬਾਈਲਾਂ ਦੇ ਵਿੱਚ ਤੁਹਾਨੂੰ ਪਹਿਲਾਂ ਅਗਲਿਆਂ ਨੇ ਮੁਫਤ ਦਿੱਤਾ ਵੀ ਲਓ ਵੀ ਫ੍ਰੀ ਤੁਹਾਨੂੰ ਕਨੈਕਸ਼ਨ ਹੈ, ਫ੍ਰੀ ਸਿਮ ਹੈ, ਜਿੰਨਾ ਮਰਜ਼ੀ ਵਰਤੋ। ਜਦੋਂ ਤੁਹਾਨੂੰ ਫਸਾ ਲਿਆ ਜਾਲ 'ਚ, ਹੁਣ ਕਿੰਨੇ ਦਾ ਪੈਕ ਪਾਉਣਾ? 450 ਦਾ। ਚਲਾਓ ਨਾ ਚਲਾਓ, ਅੱਧੇ ਦਿਨ ਬਾਅਦ ਸੁਨੇਹਾ ਜਿਹਾ ਆ ਜਾਂਦਾ, ਮੈਸੇਜ ਆ ਜਾਂਦਾ ਵੀ ਤੁਹਾਡੀ ਅੱਧੀ ਜੀਬੀ ਉੱਡ ਗਈ ਜੀ, 25 ਰੁਪਈਆਂ ਦਾ ਹੋਰ ਪਵਾ ਲਓ। ਫਿਰ ਕਿੱਥੇ ਜਾਓਗੇ? ਸੋ ਅਸੀਂ ਅੱਜ ਦੀਆਂ ਗੱਲਾਂ ਨਹੀਂ, ਤੁਹਾਡੇ ਆਉਣ ਵਾਲੇ 5, 10, 15, 20 ਸਾਲ ਦੀਆਂ ਗੱਲਾਂ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀਆਂ ਗੱਲਾਂ, ਭਵਿੱਖ ਦੀਆਂ ਗੱਲਾਂ ਵੀ ਯਾਰ ਪਾਣੀ ਆਪਾਂ ਉਹਨਾਂ ਲਈ ਸਾਂਭ ਕੇ ਰੱਖਣਾ, ਇਹ ਸਾਡਾ ਫਰਜ਼ ਆ। ਕਿਉਂਕਿ ਆਪਾਂ ਜੇ ਅੱਜ ਜਿਉਂਦੇ ਹਾਂ ਜਾਂ ਆਪਣਾ ਕੋਈ ਨਾਮੋ ਨਿਸ਼ਾਨ ਹੈ, ਕੋਈ ਪਛਾਣ ਹੈ, ਤਾਂ ਸਾਡੇ ਉਹਨਾਂ ਕਰਕੇ ਜਿਨ੍ਹਾਂ ਨੇ ਸਾਡੀ ਖਾਤਰ ਤਿਆਗ ਕੀਤਾ, ਕੁਰਬਾਨੀਆਂ ਕੀਤੀਆਂ, ਜਾਨਾਂ ਦਿੱਤੀਆਂ, ਸੰਘਰਸ਼ ਕੀਤੇ, ਘੱਲੂਘਾਰੇ ਝੱਲੇ, ਜੰਗਾਂ ਯੁੱਧ ਕੀਤੇ, ਤਾਂ ਆਪਾਂ ਜਿਉਂਦੇ ਹਾਂ। ਆਪਾਂ ਤਾਂ ਚੁੱਪ ਹੀ ਹੋਏ ਬੈਠੇ ਹਾਂ। ਆ ਬਾਹਰ ਵਾਲਾ ਦੇਖ ਲਓ ਹਾਲਾਤ ਜੇ, ਜੋ ਵੇਚ ਵੇਚ ਜ਼ਮੀਨਾਂ। ਲੈ ਮੈਂ ਸ਼ਰਤ ਕਰ ਲਓ, ਜਿਹੜਾ ਬੰਦਾ ਕਿੱਲਾ ਵੇਚ ਕੇ ਜਾਂਦਾ ਹੈ, ਤੁਹਾਡੀਆਂ ਚਾਰ ਪੀੜ੍ਹੀਆਂ ਤੋਂ ਕਿੱਲਾ ਜ਼ਮੀਨ ਨਹੀਂ ਲਈ ਜਾਣੀ ਬਾਹਰ ਜਾ ਕੇ। ਲੈ ਕੇ ਦਿਖਾਇਓ ਇੱਥੇ। ਲੋੜਵੰਦ ਹੈ ਜਿਹੜਾ ਬੰਦਾ, ਉਹਨੂੰ ਠੀਕ ਆ, ਮੁਫਤ ਦੀ ਚੀਜ਼ ਦਿੱਤੀ ਜਾ ਸਕਦੀ ਹੈ ਭਾਈ, ਲੋੜਵੰਦ ਹੈ, ਗਰੀਬ ਹੈ। ਹੁਣ ਜਿਹਦੇ ਕੋਲ 100 ਕਿੱਲਾ ਪੈਲੀ ਆ, 10 ਮੋਟਰਾਂ ਲਾਈ ਬੈਠਾ, ਉਹਨੂੰ ਸਬਸਿਡੀ ਦੀ ਕੀ ਲੋੜ ਆ ਬਾਈ? ਸੰਭਲ ਜੋ। ਅੱਜ ਤਾਂ ਭਰਾਵੋ ਹੋਕਾ ਦੇਣ ਆਏ ਆ, ਸੁਨੇਹਾ ਦੇਣ ਆਏ ਆ ਵੀ ਯਾਰ ਇਹ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆਉਣਾ, ਇਕੱਠੇ ਹੋ ਜਾਓ ਇੱਕ ਤਾਂ। ਤੁਹਾਡੀਆਂ ਜਿੰਨੀਆਂ ਵੀ ਪਿੰਡ ਦੀ ਕੋਈ ਜਥੇਬੰਦੀ ਆ, ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਦੇ ਨਾਲ ਜੁੜ ਜਾਓ। ਹੁਣ ਸਰਕਾਰ ਦਾ, ਏਜੰਸੀਆਂ ਦਾ ਬੜਾ ਜ਼ੋਰ ਲੱਗਿਆ ਪਿਆ ਵੀ ਲੋਕਾਂ ਨੂੰ ਲੜਾਉਣਾ ਕਿਵੇਂ ਹੈ। ਜਿਵੇਂ ਚੰਦਭਾਨ ਦੀ ਘਟਨਾ ਵਾਪਰੀ, ਇਸ ਤਰ੍ਹਾਂ ਸੰਗਰੂਰ ਦੇ ਇੱਕ ਪਿੰਡ 'ਚ ਘਟਨਾ ਵਾਪਰੀ ਸੀਗੀ ਵੀ ਲੋਕਾਂ ਨੂੰ ਐਸਸੀ ਬਨਾਮ ਜਨਰਲ ਜਾਂ ਜੱਟ ਬਨਾਮ ਦਲਿਤ ਕਹਿ ਲਓ, ਉਹ ਕਿਵੇਂ ਕਰਨਾ ਹੈ, ਉਹ ਵੀ ਬਹੁਤ ਵੱਡੀ ਸਾਜ਼ਿਸ਼ ਹੈ ਵੀ ਸਾਡੇ ਲੋਕਾਂ ਨੂੰ ਪਾੜਨਾ ਕਿਵੇਂ ਹੈ, ਲੜਾਉਣਾ ਕਿਵੇਂ ਹੈ। ਸਦੀਆਂ ਤੋਂ ਲੈ ਕੇ ਸਾਡੀਆਂ ਸਾਂਝਾਂ ਭਾਈਚਾਰਕ ਰਹੀਆਂ ਨੇ, ਆਪਾਂ ਇਕੱਠੇ ਰਹੇ ਹਾਂ ਦੁੱਖ ਸੁੱਖਾਂ ਦੇ ਵਿੱਚ। ਪਰ ਹੁਣ ਇਹ ਜਿੱਥੇ ਕਿਤੇ ਮਾੜੀ ਜਿਹੀ ਗੱਲਬਾਤ ਹੁੰਦੀ ਹੈ, ਉਹਨੂੰ ਐਂ ਫਿਰ ਹਵਾ ਦਿੰਦੇ ਆ, ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਲੋਕ ਜੇ ਪਾਟਣਗੇ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ। ਤਾਂ ਅਸੀਂ ਸੁਨੇਹਾ ਦਿੰਦੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਵੀ ਕਈ ਵਾਰੀ ਜਾ ਕੇ ਫਰਿਆਦ ਬੇਨਤੀਆਂ ਕੀਤੀਆਂ ਵੀ ਪਿੰਡਾਂ ਦੇ ਗੁਰੂ ਘਰ, ਪਿੰਡਾਂ ਦੇ ਸਿਵੇ ਭਾਈ ਇਕੱਠੇ ਕਰੋ, ਲੋਕਾਂ ਦਾ ਭਾਈਚਾਰਾ ਕਾਇਮ ਕਰੋ। ਇਹ ਵੀ ਬਹੁਤ ਜ਼ਰੂਰੀ ਹੈ। ਆਪਣੇ ਤਾਂ ਹੈ ਨਹੀਂ ਬਾਹਲੇ, ਵੱਡਾ ਪਿੰਡ ਕਰਕੇ ਤਾਂ ਹੋਣਗੇ। ਗੱਲ ਕਰਦਾ ਮੈਂ ਸਿਵੇ ਗੁਰੂ ਘਰ ਤਾਂ ਇਕੱਠੇ ਹੀ ਹੈ ਨਾ।
ਇਕੱਠੇ ਨੇ ਇਕੱਠੇ ਨੇ।
ਹਾਂਜੀ ਹਾਂਜੀ, ਇਕੱਠੇ ਆ।
ਹਾਂ, ਇਹਨਾਂ ਚੀਜ਼ਾਂ ਵੱਲ ਵੀ ਖਿਆਲ ਰੱਖੋ। ਬਾਕੀ ਬਾਈ 13 ਅਪ੍ਰੈਲ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਇਕੱਠ ਰੱਖ ਰਹੇ ਹਾਂ। ਇਕੱਠ ਦਾ ਕਾਰਨ ਇਹੀ ਹੈ ਵੀ 3 ਦਸੰਬਰ ਨੂੰ ਲੁਧਿਆਣੇ ਇਕੱਠ ਰੱਖਿਆ ਸੀਗਾ ਵੀ ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਬੰਦ ਕਰਨੀਆਂ। ਅਸੀਂ 6 ਮਹੀਨੇ ਫਿਰਦੇ ਰਹੇ, ਉਹ ਗੰਗਾ ਨਗਰ, ਬੀਕਾਨੇਰ, ਆ ਸਾਰੇ ਅਬੋਹਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਮੁਕਤਸਰ, ਸਾਰੇ ਦੱਖਣੀ ਮਾਲਵੇ ਦੇ ਪਿੰਡਾਂ 'ਚ ਹਰ ਬੰਦਾ ਪੀੜਤ ਹੈ ਉਸ ਪਾਣੀ ਤੋਂ, ਉਹਨਾਂ ਜ਼ਹਿਰਾਂ ਤੋਂ। 80-80% ਲੋਕਾਂ ਨੂੰ ਕਾਲਾ ਪੀਲੀਆ, ਸ਼ੂਗਰ, ਕੈਂਸਰ ਪਿੰਡਾਂ 'ਚ ਹੋਇਆ ਪਿਆ। ਜੰਮਦੇ ਜਵਾਕਾਂ ਨੂੰ ਮੂੰਹ ਦੇ ਵਿੱਚ ਕੈਂਸਰ ਹੋ ਰਿਹਾ। ਸਾਰੇ ਲੋਕ ਦੱਸਦੇ ਹੁੰਦੇ ਸੀ ਦੁਖੀ ਬਹੁਤ ਆ ਪਾਣੀ ਦੇ ਨਾਲ, ਪਰ ਜਦੋਂ 3 ਤਰੀਕ ਨੂੰ ਇਕੱਠ ਰੱਖਿਆ, 3 ਕਰੋੜ ਬੰਦਾ ਪੀੜਤ ਹੈ ਪੰਜਾਬ ਤੇ ਰਾਜਸਥਾਨ ਦਾ ਉਹ ਪਾਣੀ ਤੋਂ, ਪਰ ਬੰਦਾ ਉੱਥੇ 3000 ਹੀ ਪਹੁੰਚਿਆ। ਸੋ ਇਸ ਕਰਕੇ ਅਸੀਂ 13 ਅਪ੍ਰੈਲ ਨੂੰ ਇਕੱਠ ਕਰਕੇ, ਕਿਉਂਕਿ ਲੜਾਈ ਵੱਡੀ ਹੈ, ਲੜਾਈ ਲੰਮੀ ਹੈ, ਇਹ ਜ਼ਹਿਰਾਂ ਐ ਨਹੀਂ ਬੰਦ ਹੋਣੀਆਂ। ਅੱਜ ਜਿੰਨੀਆਂ ਨਵੀਆਂ ਫੈਕਟਰੀਆਂ ਲੱਗ ਰਹੀਆਂ ਨੇ, ਕਾਰਖਾਨੇ ਲੱਗ ਰਹੇ ਹੈ, ਬਹੁਤ ਥਾਈਂ ਇਹਨਾਂ ਦੇ ਖਿਲਾਫ ਵੀ ਮੋਰਚੇ ਖੁੱਲੇ ਹੋਏ ਆ। ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਫੈਕਟਰੀ ਦੀ ਲੋੜ ਹੀ ਹੈ ਨਹੀਂ। ਤੁਸੀਂ ਇੱਥੇ ਪੈਦਾਵਾਰ ਹੀ ਇੰਨੀ ਹੁੰਦੀ ਹੈ, ਖੇਤੀ ਰਾਹੀਂ ਅਨਾਜ ਹੀ ਇੰਨਾ ਪੈਦਾ ਕਰ ਸਕਦੇ ਹੋ ਕਿ ਤੁਸੀਂ ਇੱਥੋਂ ਜੇ ਮੰਨ ਲਓ ਲਾਂਘਾ ਦਾ ਖੁੱਲ੍ਹ ਹੀ ਜਾਣਾ, ਜਿਹੜਾ ਵਾਹਗਾ ਬਾਰਡਰ ਖੁੱਲ੍ਹ ਜਾਣਾ, ਹੋਰ ਖੁੱਲ੍ਹ 4 ਸਾਲ ਨੂੰ, ਪਰ ਉਦੋਂ ਤੱਕ ਸਾਡੇ ਕੋਲ ਸਾਡੀ ਧਰਤੀ, ਸਾਡੀ ਜ਼ਮੀਨ ਨਹੀਂ ਹੋਣੀ। ਤਾਂ ਸਾਡੀ ਮੰਗ ਇਹ ਵੀ ਹੋਣੀ ਚਾਹੀਦੀ ਵੀ ਭਾਈ ਵਾਹਗਾ ਬਾਰਡਰ ਖੋਲ੍ਹ ਕੇ ਸਾਡਾ ਵਪਾਰ ਜਿਹੜਾ ਸ਼ੁਰੂ ਹੋਣਾ ਚਾਹੀਦਾ, ਤਾਂ ਆਪਣੇ ਲੋਕ ਬਹੁਤ ਸੌਖੇ ਹੋ ਸਕਦੇ ਆ। ਸੋ ਇਸ ਲਈ ਅਸੀਂ 13 ਅਪ੍ਰੈਲ ਨੂੰ ਵਿਸਾਖੀ ਤੇ ਇਕੱਠ ਰੱਖਿਆ ਵੀ ਇਹ ਜਿਹੜੇ ਮੁੱਦੇ ਨੇ, ਇੱਕ ਮੁੱਦਾ ਨਹੀਂ ਆ ਪੰਜਾਬ ਦਾ, ਸਿੱਖਿਆ ਦਾ ਮੁੱਦਾ, ਬੋਲੀ ਦਾ ਮੁੱਦਾ, ਪਾਣੀ ਦਾ ਮੁੱਦਾ, ਧਰਤੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਮਜ਼ਦੂਰਾਂ ਦੇ ਮੁੱਦੇ ਨੇ। ਅੱਜ ਡੱਲੇਵਾਲ ਸਾਹਿਬ ਨੂੰ 100 ਦਿਨ ਤੋਂ ਉੱਪਰ ਹੋ ਗਿਆ ਬੈਠਿਆਂ ਨੂੰ ਮਰਨ ਵਰਤ ਦੇ ਉੱਤੇ, ਸਾਡੇ ਲੋਕ ਉੱਥੇ ਵੀ ਉਵੇਂ ਨਹੀਂ ਪਹੁੰਚ ਰਹੇ। 12-12,500 ਪੰਜਾਬ ਦਾ ਪਿੰਡ ਹੈ, ਜੇ ਪੰਜ ਪੰਜ ਬੰਦੇ ਵੀ ਪਿੰਡਾਂ 'ਚ ਉੱਠ ਕੇ ਜਾਣਗੇ ਤਾਂ ਵੀ ਬਹੁਤ ਵੱਡੀ ਗਿਣਤੀ ਬਾਰਡਰਾਂ ਤੇ ਹੋ ਸਕਦੀ ਹੈ। ਇਹ ਸਾਡੇ ਲਈ ਲੜਾਈਆਂ ਲੜੀਆਂ ਜਾ ਰਹੀਆਂ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਲੜੀਆਂ ਜਾ ਰਹੀਆਂ ਨੇ। ਉਹਨਾਂ ਨੇ ਕੋਈ ਆਪਣੇ ਸਿਆਸੀ ਹਿੱਤ ਨਹੀਂ ਇਹ ਚੋਂ ਲੈਣੇ, ਕੋਈ ਉਹਨਾਂ ਦੇ ਲਾਭ ਨਹੀਂ, ਕੋਈ ਹਿੱਤ ਨਹੀਂ ਹੈਗੇ, ਪਰ ਸਾਡਾ ਫਰਜ਼ ਬਣਦਾ ਬਾਈ ਜਿੱਥੇ ਕਿਤੇ ਇਸ ਤਰ੍ਹਾਂ ਦੇ ਮੋਰਚੇ ਲੱਗਦੇ ਆ, ਸਾਡਾ ਫਰਜ਼ ਹੈ ਕਿ ਅਸੀਂ ਉੱਥੇ ਪਹੁੰਚਿਆ ਕਰੀਏ ਉਹਨਾਂ ਮੋਰਚਿਆਂ ਦੇ ਵਿੱਚ ਵੀ। ਤੇ ਨੰਬਰ ਤੁਹਾਨੂੰ ਇੱਕ ਜਾਰੀ ਕੀਤਾ, ਇਹ ਨੰਬਰ ਜਾਰੀ ਕਰਨ ਦਾ ਸਾਡਾ ਮਕਸਦ ਇੰਨਾ ਹੀ ਹੈ ਕਿ ਕੋਈ ਗੱਲਬਾਤ, ਕੋਈ ਘਟਨਾ ਮੰਨ ਲਓ ਵਾਪਰਦੀ ਆ ਪਿੰਡ ਦੇ ਵਿੱਚ, ਤਾਂ ਜਿਹੜਾ ਸਾਡਾ ਇੱਕ ਜਥੇਬੰਦੀ ਬਣੀ ਹੋਈ ਆ ਪੂਰੇ ਪੰਜਾਬ 'ਚ, ਕਿਉਂਕਿ ਆਪਾਂ ਦੇਖਿਆ ਕਿ ਜੀਰਾ ਫੈਕਟਰੀ ਜਦੋਂ ਬੰਦ ਹੋਈ ਤਾਂ ਸ਼ੁਰੂ ਦੇ ਵਿੱਚ ਲੋਕਾਂ ਨੇ ਉੱਠ ਕੇ, ਆਲੇ ਦੁਆਲੇ ਦੇ ਲੋਕ ਜਦੋਂ ਮਰਨ ਲੱਗੇ, ਪਸ਼ੂ ਮਰਨ ਲੱਗ ਗਏ, ਤਾਂ ਲੋਕਾਂ ਨੇ ਉੱਠ ਕੇ ਰੌਲਾ ਪਾਇਆ, ਪੂਰਾ ਪੰਜਾਬ ਇਕੱਠਾ ਹੋਇਆ ਉੱਥੇ। ਅਸੀਂ ਰਾਤ ਨੂੰ ਵੀ ਉੱਥੇ ਮੋਰਚੇ ਚਲਾਉਂਦੇ ਰਹੇ ਹਾਂ, ਤਾਂ ਜਾ ਕੇ ਉਹ ਜੀਰਾ ਫੈਕਟਰੀ ਬੰਦ ਹੋਈ ਆ। ਸੋ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਵੀ ਇਹ ਪੰਜਾਬ ਦੀਆਂ ਸਮੱਸਿਆਵਾਂ ਨਹੀਂ, ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਨੇ। ਇਹ ਨਹੀਂ ਵੀ ਫਲਾਣੇ ਪਿੰਡ ਦੀ ਘਟਨਾ ਹੈ, ਫਲਾਣੇ ਜ਼ਿਲ੍ਹੇ ਦੀ ਘਟਨਾ ਹੈ, ਉਹ ਸਾਡੇ ਵੀ ਆ ਹੋ ਸਕਦਾ। ਸੋ ਸਾਰੇ ਪੰਜਾਬ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਸੋ ਅਸੀਂ ਨੰਬਰ 9988773265, ਇਹ ਨੰਬਰ ਤੁਸੀਂ ਇਹਦੇ ਰਾਹੀਂ ਇੱਕ ਸਿਰਫ ਸੁਨੇਹਾ ਛੱਡਣਾ ਹੈ WhatsApp ਦੇ ਉੱਤੇ, ਤਾਂ ਕਿ ਸਾਡੇ ਨਾਲ ਜੁੜ ਜਾਓਗੇ ਤੇ ਜਿਹੜੀ ਵੀ ਸਮੱਸਿਆ ਸਾਡੇ ਕੋਲ ਪਹੁੰਚ ਜੂਗੀ। ਤੇ ਗੱਲ ਮੁੱਦੇ ਦੀ ਵੀ ਕਰਨੀ ਆ ਬਾਈ, ਮੁੱਦੇ ਤੋਂ ਪਾਸੇ ਆਸੇ ਵਾਲੀਆਂ ਗੱਲਾਂ ਨਾ ਕਰੋ। ਸਾਡੀ ਕੱਟੀ ਖੁੱਲ ਗਈ, ਸਾਡੀ ਵੱਛੀ ਮਰ ਗਈ, ਉਹੋ ਜਿਹੀਆਂ ਨਾ ਗੱਲਾਂ ਕਰਿਓ। ਸਾਡੀ ਮੱਝ ਨੇ ਜੇਰ ਨਹੀਂ ਪਈ, ਬਾਈ ਦੱਸਿਓ ਇਹਦਾ ਕੀ ਹੱਲ ਹੈ। ਮੁੱਦੇ ਕਈ ਵਾਰੀ ਆਪਾਂ ਉਹੋ ਜਿਹੀਆਂ ਗੱਲਾਂ ਵਿੱਚ ਲਏ ਆਉਣੇ ਆ ਗਰੁੱਪਾਂ ਦੇ ਵਿੱਚ, ਉਹ ਨਾ ਗੱਲਾਂ ਕਰਿਓ। ਗੱਲ ਜਿਹੜੀ ਮੁੱਦੇ ਦੀ ਅਸੀਂ ਕਰਨ ਆਏ ਆ, ਪਾਣੀ ਦੀ ਗੱਲ ਮੇਨ ਆ, ਕਿਉਂਕਿ ਸਾਡੀ ਡੈਡਲਾਈਨ ਆ ਪੰਜਾਬ ਕੋਲੇ ਕਿ 2039 40 ਤੱਕ ਜਾਂਦਿਆਂ ਪੰਜਾਬ ਦੀ ਧਰਤੀ ਹੇਠੋਂ ਪਾਣੀ ਨੇ ਮੁੱਕ ਜਾਣਾ। ਇਹ ਸੱਚ ਵੀ ਹੈ, ਹਰ ਸਾਲ 5-7 ਫੁੱਟ ਪਾਣੀ ਥੱਲੇ ਜਾ ਰਿਹਾ ਹੈ। ਜੇ ਅਸੀਂ ਅੱਜ ਨਹੀਂ ਫਿਕਰ